ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਦਰਸ਼ਕ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਉਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਜੀ? ਠੀਕ ਠਾਕ ਹੋ? ਕਿਉਂ ਬਣਦੀ ਗੱਲਬਾਤ ਕਬੂਤਰੀ ਦੇ ਵਿੱਚ ਆਪਣੀ ਕਿ ਨਹੀਂ ਮੇਰਾ ਵੀਰ? ਦੱਸਿਓ ਮੇਰਾ ਭਰਾ ਕਮੈਂਟ ਕਰਕੇ ਫਿਰ ਅੱਜ, ਠੀਕ ਹੈ। ਹੁਣ ਵੀਰੇ ਦੇਖੋ ਕਬੂਤਰ ਆ, ਮੈਂ ਇਹਨੂੰ ਐ ਤਾਂ ਕਿਹਾ ਨਹੀਂ ਵੀਰੇ ਤੂੰ ਹਿੱਕ ਆਪਦੀ ਚੌੜੀ ਕਰ ਲਾ ਤੇ ਮੋਢੇ ਆਪਣੇ ਬਾਹਰ ਨੂੰ ਕਰਕੇ ਖੜ ਜਾ, ਠੀਕ ਹੈ, ਕਿ ਸੋਹਣੀ ਲੱਗੇਗੀ। ਆ ਚੈੱਕ ਕਰ ਲਓ ਵੀਰੇ, ਜਿਹੜਾ ਨਸਲਦਾਰ ਕਬੂਤਰ ਹੋਏਗਾ ਨਾ, ਚੈੱਕ ਕਰ ਲਓ, ਉਹ ਵੀਰੇ ਬੈਠਾ ਹੀ ਦੱਸ ਦਿੰਦਾ ਕਿ ਹਾਂ ਬਈ ਵਾਕਈ ਕੋਈ ਚੀਜ਼ ਫਿਰਦੀ ਆ, ਠੀਕ ਆ ਜੀ। ਇਹੋ ਜਿਹੇ ਕਬੂਤਰਾਂ ਦੇ ਬੱਚੇ ਸੱਜਣੋ ਬੁਆਇਆਂ ਤੋਂ ਨਹੀਂ ਬਹਿੰਦੇ ਮੇਰਾ ਵੀਰੇ। ਚੈੱਕ ਕਰੋ ਕੁਆਲਿਟੀ। ਬਾਕੀ ਮੇਰਾ ਭਰਾ ਕਮੈਂਟ ਕਰਕੇ ਤੁਸੀਂ ਲਾਜ਼ਮੀ ਦੱਸਣਾ ਕਿ ਕਿੱਦਾਂ ਦਾ ਲੱਗਾ ਤੁਹਾਨੂੰ ਅੱਜ ਵਾਲਾ ਆਪਣਾ ਟੌਪ ਵੱਡਾ ਜੋੜਾ ਡੱਕਿਆਂ ਵਾਲਾ ਕਬੂਤਰ। ਸੱਜਣੋ ਬਰੀਡ ਤਕਰੀਬਨ ਬੱਚੇ ਬੱਚੇ ਨੂੰ ਪਤਾ ਜੀ। ਦੇਖੋ ਜਮਾਂ ਬਰੀਕ ਲਾਲ ਸੁਰਖ ਪੈਰ, ਸੀਜ਼ਨ ਦੇ ਮੇਰਾ ਭਰਾ ਉੱਡੇ ਹੋਏ ਜਾਨਵਰ। ਹਾਂਜੀ ਬਾਈ ਜੀ, ਬਹੁਤ ਆਪਣੇ ਭਰਾਵਾਂ ਦੀ ਰਿਕੁਆਇਰਮੈਂਟ ਸੀ ਕਿ ਆਕਾਸ਼ ਵੀਰੇ ਸਾਨੂੰ ਕੋਈ ਵੱਡੀ ਜੋੜੀ ਲਿਆ ਕੇ ਦਿਓ, ਸੀਜ਼ਨ ਦੇ ਜਾਨਵਰ ਉੱਡੇ ਹੋਏ ਹੋਣ, ਪਿਓਰ ਮਰਾਬ ਵਾਲੇ ਕਬੂਤਰਾਂ ਵਿੱਚੋਂ ਜੀ। ਚੈੱਕ ਕਰੋ ਮੇਰਾ ਭਰਾ, ਤੁਹਾਡੇ ਅੱਗੇ ਸੱਜਣੋ ਚੀਜ਼ ਆਪਾਂ ਐਸੀ ਪੇਸ਼ ਕਰੀ ਦੀ ਆ ਨਾ ਮੇਰਾ ਭਰਾ, ਕਸਟਮਰ ਸੱਜਣੋ ਆਪਾਂ ਕਨਫਿਊਜ਼ ਕਰ ਦਈਦਾ। ਅਗਲਾ ਵੀ ਕਹਿੰਦਾ ਆਕਾਸ਼ ਵੀਰੇ ਯਾਰ ਤੁਸੀਂ ਜੋੜੇ ਇਹੋ ਜਿਹੇ ਪਾ ਦਿੰਦੇ ਹੋ, ਅਸੀਂ ਵੀਰੇ ਪਜ਼ਲ ਹੋ ਜਾਂਦੇ ਕਿਹੜਾ ਜੋੜਾ ਪਰਚੇਜ਼ ਕਰੀਏ ਤੇ ਕਿਹੜਾ ਨਾ ਕਰੀਏ ਮੇਰਾ ਵੀਰੇ। ਚੈੱਕ ਕਰੋ ਵੀਰੇ, ਨੀਲੀ ਢਾਂਗੇ ਦੇ ਉੱਤੇ ਲੱਗੇ ਹੋਏ ਜਾਨਵਰ, ਡਾਉਣੇ ਡਾਲ ਗਿਓ, ਜੋੜਿਆਂ 'ਚ ਪਾਉਣੀ ਤੁਸੀਂ ਜੋੜਿਆਂ 'ਚ ਪਾ ਲਿਓ ਮੇਰਾ ਭਰਾ। ਆਂਡੇ ਬੱਚਿਆਂ ਦੀ ਵੀਰੇ ਫੁੱਲ ਬਟਾ ਫੁੱਲ ਗਾਰੰਟੀ ਰਹੇਗੀ, ਨਿੱਕੇ ਤੋਂ ਨਿੱਕੇ ਪਿੰਡਾਂ ਅੰਦਰ ਛੱਡ ਦਿਓ ਜੋੜੀ ਆਪਣੀ ਦੇ ਬੱਚੇ ਜਾਣਗੇ ਨਹੀਂ ਮੇਰਾ ਭਰਾ। ਕਬੂਤਰ ਦੀ ਕੁਆਲਿਟੀ ਚੈੱਕ ਕਰੋ ਜੀ, ਪੈਰਾਂ ਦੇ ਵਿੱਚ ਡੱਕੇ, ਰਿੰਗਾਂ ਇਹਨਾਂ ਦੀਆਂ ਲੱਗੀਆਂ ਹੋਈਆਂ, ਜਮਾਂ ਬੰਦ ਜੋੜਾਂ ਦਾ ਮੇਰਾ ਭਰਾ ਆਪਣਾ ਵੱਡਾ ਜੋੜ, ਠੀਕ ਹੈ ਜੀ। ਬਿਲਕੁਲ ਬਾਈ ਜੀ ਰੀਜ਼ਨੇਬਲ, ਕਹਿਣ ਦਾ ਭਾਵ ਸੱਜਣੋ ਜਾਇਜ਼ ਰੇਟ ਦੇ ਵਿੱਚ। ਬੇਸ਼ੱਕ ਤੁਸੀਂ WhatsApp ਉੱਤੇ ਮੈਸੇਜ ਕਰਕੇ ਆਪਣੇ ਤੋਂ ਇਹਨਾਂ ਦਾ ਪ੍ਰਾਈਸ ਕਨਫਰਮ ਕਰ ਸਕਦੇ ਹੋ ਮੇਰਾ ਵੀਰ, ਠੀਕ ਹੈ। ਤੇ ਆਜੋ ਵੀ ਦਰਸ਼ਕੋ, ਹੁਣ ਆਪਾਂ ਤੁਹਾਨੂੰ ਆਪਣੀ ਅੱਜ ਵਾਲੀ ਟੌਪ ਜੋੜੀ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ, ਬਕਾਇਦਾ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਮੇਰਾ ਵੀਰ ਤੁਹਾਨੂੰ ਤਸੱਲੀ ਬਖਸ਼ ਆਪਾਂ ਸ਼ੌਂਕ ਕਰਾਉਣੇ ਆ। ਵੀਡੀਓ ਵਿੱਚ ਤੁਸੀਂ ਲਾਸਟ ਤਾਈਂ ਬਣੇ ਰਹੋ। ਦੱਸਿਓ ਵੀ ਦਰਸ਼ਕੋ ਕਿੱਦਾਂ ਦਾ ਲੱਗਾ ਤੁਹਾਨੂੰ ਅੱਜ ਵਾਲਾ ਆਪਣਾ ਇਹ ਟੌਪ ਜੋੜਾ, ਠੀਕ ਹੈ ਮੇਰਾ ਵੀਰ। ਹਾਂਜੀ ਬਾਈ ਜੀ, ਆਹ ਆਪਣਾ ਵੱਡਾ ਕਬੂਤਰ ਮੇਰਾ ਭਰਾ ਚੈੱਕ ਕਰੋ ਜੀ। ਕਬੂਤਰ ਆਪਣੇ ਦਾ ਵਜੂਦ, ਸ਼ਕਲ ਅਕਲ, ਕੱਦ ਕਾਠ ਵੀਰੇ ਤੁਹਾਡੇ ਸਾਹਮਣੇ ਆ, ਠੀਕ ਆ। ਜੋ ਚੀਜ਼ ਮੇਰਾ ਭਰਾ ਰਿਐਲਿਟੀ ਦੇ ਵਿੱਚ ਆ, ਉਹੀ ਆਪਾਂ ਤੁਹਾਨੂੰ ਵਿਖਾਈ ਦੀ ਮੇਰਾ ਵੀਰੇ, ਠੀਕ ਆ ਜੀ। ਪਿਓਰ ਬਾਈ ਜੀ ਮਰਾਬ ਵਾਲੇ ਕਬੂਤਰਾਂ ਦੇ ਵਿੱਚੋਂ ਵੱਡਾ ਕਬੂਤਰ ਆ ਜੀ ਸੱਜਣੋ, ਐਡਾ ਟੌਪ ਜਾਨਵਰ ਆ, ਸੀਜ਼ਨ ਦਾ ਪੂਰਾ ਘੈਂਟ ਉੱਡਿਆ ਹੋਇਆ ਕਬੂਤਰ ਆ ਜੀ, ਠੀਕ ਹੈ। ਬਾਕੀ ਸੱਜਣੋ ਬੱਚੇ ਇਸ ਜੋੜੀ ਦੇ ਬਾਹਰਲੇ ਪਿੰਡਾਂ ਤੋਂ ਜਾਂਦੇ ਨਹੀਂ, ਇਸ ਗੱਲ ਦੀ ਆਪਣੀ ਗਾਰੰਟੀ ਹੈ। ਆਂਡੇ ਬੱਚਿਆਂ ਦੀ ਮੇਰਾ ਵੀਰ ਗਾਰੰਟੀ ਹੈ ਆਪਣੀ, ਠੀਕ ਹੈ। ਤੇ ਆਹ ਬਾਈ ਜੀ ਜਾਨਵਰ ਆਪਣੀ ਦੀ ਪਹਿਲਾਂ ਤੁਸੀਂ ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਠੀਕ ਹੈ ਜੀ। ਰੰਗ ਦੇ ਸੀਜ਼ਨ ਦੇ ਪੱਕੇ ਲੱਗੇ ਹੋਏ, ਕਲਫ ਲੱਗੀ ਵੀ ਕਬੂਤਰ ਦੇ। ਤੇ ਆਹ ਬਾਈ ਜੀ ਜਮਾਂ ਸ਼ਾਹ ਆਪਣਾ ਕਬੂਤਰ, ਗੁਲਾਬੀ ਨੋਕ, ਗੁਲਾਬੀ ਪਲਕਾਂ, ਜਮਾਂ ਬਾਈ ਜੀ ਨਿੱਕੀ ਜੀ ਨੋਕ, ਨਿੱਕਾ ਜਿਹਾ ਸਿਰ ਹੈ ਜੀ ਆਪਣੇ ਕਬੂਤਰ ਦਾ, ਠੀਕ ਹੈ ਮੇਰਾ ਭਰਾ।
ਤੇ ਆਹ ਲਓ ਜੀ, ਬਾਕੀ ਤੁਸੀਂ ਮੁਕੰਮਲ ਵਜੂਦ ਚੈੱਕ ਕਰੋ ਜੀ ਕਬੂਤਰ ਦਾ। ਦੇਖੋ ਜੀ ਵੀਰੇ, ਜਾਨਵਰ ਐਸਾ ਜਾਨਵਰ ਆ ਨਾ ਮੇਰਾ ਭਰਾ, ਵੇਖ ਕੇ ਵੀਰੇ ਕਬੂਤਰ ਨੂੰ ਭੁੱਖ ਲੱਥਦੀ ਆ, ਏਡੀ ਆਪਣੀ ਟੌਪ ਕੁਆਲਿਟੀ ਦਾ ਆਪਣਾ ਇਹ ਕਬੂਤਰ ਆ। ਬਾਕੀ ਵਜੂਦ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਆ ਜੀ। ਮੇਰੇ ਨਾਲੋਂ ਮੇਰਾ ਭਰਾ ਵੱਧ ਸਿਆਣੇ ਤੇ ਪਰਖੀ ਮੇਰਾ ਵੀਰ ਤੁਸੀਂ ਹੋ, ਠੀਕ ਹੈ। ਤੁਹਾਨੂੰ ਆਪ ਹੀ ਜੱਜਮੈਂਟ ਹੋ ਜਾਣੀ ਹਾਂ ਬਈ ਇਸ ਕਬੂਤਰ ਦੇ ਵਿੱਚ ਕੀ ਕੁਆਲਿਟੀ ਹੈਗੀ ਹੈ। ਤੇ ਆਹ ਬਾਈ ਜੀ ਦੂਜੇ ਸਾਈਡ ਦੀ ਅੱਖ ਚੈੱਕ ਕਰ ਲਓ ਮੇਰਾ ਭਰਾ ਤੁਸੀਂ ਆਪਣੇ ਕਬੂਤਰ ਦੀ, ਠੀਕ ਹੈ ਵੀਰੇ। ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆਪਣੇ ਕੋਲੇ ਜੋੜੇ ਬੈਠੇ ਹੁੰਦੇ ਨੇ, ਠੀਕ ਹੈ। ਤੇ ਆਹ ਸੱਜਣੋ ਜਾਨਵਰ ਆਪਣੇ ਦਾ ਪੱਲਾ, ਪੱਲੇ ਦੀ ਮੇਰਾ ਭਰਾ ਚੈੱਕ ਕਰੋ ਕੁਆਲਿਟੀ ਦੇਖੋ ਜੀ, ਕਿੱਡੇ ਨਿੱਘਰ ਪੱਲੇ ਦਾ ਆਪਣਾ ਇਹ ਵੱਡਾ ਕਬੂਤਰ ਆ। ਰਹੀ ਗੱਲ ਪੂਛ ਦੀ, ਉਹ ਤੁਹਾਨੂੰ ਪਤਾ ਹੀ ਆ ਜੀ ਜਾਨਵਰ ਆਪਣੀ ਪੂਛ ਕਿਹੋ ਜਿਹੀ ਰੱਖਦੀ, ਬਿਲਕੁਲ ਬੰਦ ਪੂਛ ਰੱਖਦਾ। ਤੁਹਾਡੇ ਸਾਹਮਣੇ ਜਾਨਵਰ ਹਿੱਲਿਆ ਵੀ ਉਹਦੇ ਬਾਵਜੂਦ ਇਹਨੇ ਪੂਛ ਨਹੀਂ ਖੋਲੀ। ਆਪਾਂ ਅੰਗੂਠੇ ਐਂ ਲਾ ਕੇ ਨਹੀਂ, ਖੁੱਲੇ ਅੰਗੂਠੇ ਕਰਕੇ ਪੂਛ ਵਿਖਾਈ ਦੀ ਹੈ, ਠੀਕ ਹੈ ਜੀ। ਸਾਤੇ ਇਹਦੇ ਬਣੇ ਸੀਗੇ ਤੇ ਗੁਲਾਬੀ ਸਾਰੀ ਪੂਛ ਸੀਗੀ ਮੇਰਾ ਭਰਾ। ਆਹ ਵੀਰੇ ਅਗਲਾ ਪੱਲਾ ਆਪਣੇ ਜਾਨਵਰ, ਠੀਕ ਹੈ ਜੀ। ਸੀਜ਼ਨ ਦੀ ਮੇਰਾ ਭਰਾ ਜਾਨਵਰ ਆਪਣੇ ਦੇ ਕਲਫ ਲੱਗੀ ਵੀ ਹੈ, ਜਿਵੇਂ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ। ਤੇ ਆਹ ਬਾਈ ਜੀ ਜਾਨਵਰ ਆਪਣੇ ਦੇ ਪੈਰ ਆ, ਪੈਰਾਂ ਦੀ ਮੇਰਾ ਭਰਾ ਚੈੱਕ ਕਰੋ ਕੁਆਲਿਟੀ ਸੱਜਣੋ, ਬਿਲਕੁਲ ਜਿਹਨੂੰ ਕਹਿੰਦੇ ਆ ਨਾ ਬੰਦ ਜੋੜ, ਜਮਾ ਬੰਦ ਜੋੜ ਪੈਰਾਂ ਦੇ ਉੱਤੇ ਮੇਰਾ ਭਰਾ ਕਬੂਤਰ ਆਪਣੇ ਦੇ ਡੱਕੇ ਆ ਜੀ, ਚੈੱਕ ਕਰ ਲਓ। ਬਹੁਤ ਟੌਪ ਕੁਆਲਿਟੀ ਦੇ ਡੱਕੇ ਆ, ਚੈੱਕ ਕਰੋ ਮੇਰਾ ਵੀਰ, ਜਮਾ ਲਾਲ ਸੁਰਖ ਪੈਰ, ਠੀਕ ਹੈ ਜੀ, ਬਿਲਕੁਲ ਚਿੱਟੀਆਂ ਨੌਂਦਰਾਂ ਮੇਰਾ ਵੀਰ। ਤੇ ਸੱਜਣੋ ਜਿਹੜੇ ਇੱਕ ਬੰਦੇ ਕਹਿੰਦੇ ਆ ਨਾ 2000 3000 ਦੇ ਵਿੱਚ ਨਸਲਾਂ ਕਿੱਥੋਂ ਮਿਲ ਜਾਣਗੀਆਂ, ਵੀਰੇ ਆਪਾਂ ਇੱਕ ਭਰਾ ਨੂੰ ਜਾਨਵਰ ਦਿੱਤੇ ਸੀਗੇ, ਠੀਕ ਹੈ। ਮੇਰਾ ਭਰਾ ਉਹ NRI ਆ ਤੇ ਉਹਦਾ ਪਿੰਡ ਦਾ ਨਾਮ ਹੈਗਾ ਜੀ ਮਵਾਈ, ਠੀਕ ਹੈ। ਇਹ ਪਿੰਡ ਪੈ ਜਾਂਦਾ ਮੇਰਾ ਵੀਰ ਨਕੋਦਰ ਤੋਂ ਜਲੰਧਰ ਦੇ ਸਾਹਣ ਦੇ ਵਿੱਚ ਪੈ ਜਾਂਦਾ ਆ। ਭਰਾ ਨੂੰ ਵੀਰੇ ਆਪਾਂ 2023 ਦੇ ਵਿੱਚ ਇੱਕ ਜੋੜੀ ਦਿੱਤੀ ਸੀਗੀ ਜੀ ਰਾਜਨ ਵਾਲੇ ਕਬੂਤਰਾਂ ਦੇ ਵਿੱਚੋਂ। ਰੇਟ ਉਹਦਾ ਸੀਗਾ ਸਿਰਫ 2000 ਰੁਪਇਆ, ਠੀਕ ਹੈ। ਬਾਈ ਨੂੰ ਆਪਾਂ ਪਿਓਰਟੀ ਦੇ ਵਿੱਚ ਕਹਿ ਕੇ ਦਿੱਤੀ ਸੀ, ਕਿਹਾ ਸੀ ਵੀਰੇ ਫੁੱਲ ਗਾਰੰਟੀ ਆ, ਜਿੰਨੇ ਮਰਜ਼ੀ ਲਾ ਲਿਓ। ਬਾਈ ਨੇ ਐਂ ਕੀਤਾ ਮੇਰਾ ਵੀਰ, ਕਬੂਤਰ ਸੱਜਣੋਂ ਉਹਦਾ ਸਰ ਕਰਕੇ ਗਜਾ ਕੇ, ਠੀਕ ਆ ਜੀ, ਵਧੀਆ ਤਿਆਰ ਕਰਕੇ ਕਬੂਤਰ ਨੂੰ ਸੇਵਾ ਪਾਣੀ ਕਰਕੇ ਮੇਰਾ ਭਰਾ ਜਾਨਵਰ ਉਹ ਦੋ ਬਾਜ਼ੀਆਂ ਛੱਡਿਆ ਜੀ। ਤੇ ਵੀਰੇ ਰੱਬ ਦੀ ਐਸੀ ਕਿਰਪਾ ਰਹੀ ਭਰਾ ਦੇ ਉੱਤੇ, ਦੋ ਕਬੂਤਰ ਬਾਜ਼ੀਆਂ ਛੱਡਿਆ, ਦੋਨੇ ਕਬੂਤਰ ਮੇਰਾ ਭਰਾ ਵਧਿਆ ਜੀ ਬਾਜ਼ੀਆਂ ਉਹ, ਠੀਕ ਹੈ। ਇੱਕ ਬਾਜੀ ਦੇ ਵਿੱਚ ਮੇਰਾ ਭਰਾ ਕਬੂਤਰ ਨੇ ਫਰਿੱਜ ਜਿੱਤੀ, ਦੂਜੀ ਬਾਜੀ ਦੇ ਵਿੱਚ ਮੇਰਾ ਭਰਾ ਕਬੂਤਰ ਨੇ ਕੂਲਰ ਜਿੱਤਿਆ ਜੀ, ਠੀਕ ਹੈ। ਤੇ ਸੱਜਣੋ ਜਦੋਂ ਬੰਦੇ ਨੇ ਤੀਜੀ ਬਾਜੀ ਛੱਡੀ ਨਾ, ਤੇ ਉਹਦੀ ਕਿਸਮਤ ਤੁਸੀਂ ਮਾੜੀ ਕਹਿ ਲਓ, ਜੋ ਮਰਜ਼ੀ ਕਹਿ ਲਓ, ਕਬੂਤਰ ਤੀਜੀ ਬਾਜੀ ਦੇ ਵਿੱਚ ਯਾਰ ਪਿੰਡ ਛੱਡ ਗਿਆ, ਹਿੱਲ ਗਿਆ ਕਬੂਤਰ ਉੱਥੋਂ, ਠੀਕ ਹੈ। ਇਹ ਵੀਰੇ ਗੱਲ ਮੈਂ ਆਪਦੇ ਮੂੰਹੋਂ ਨਹੀਂ ਕਹਿ ਰਿਹਾ, ਹੋ ਸਕਦਾ ਮੇਰੀ ਗੱਲ ਦਾ ਕੋਈ ਬੰਦਾ ਯਕੀਨ ਨਾ ਕਰੇ, ਬਟ ਕੋਈ ਨਹੀਂ ਮੇਰਾ ਵੀਰ, ਠੀਕ ਹੈ। ਭਰਾ ਆਪਾਂ ਨੂੰ ਵੀਡੀਓ ਬਣਾ ਕੇ ਭੇਜੇਗਾ, ਠੀਕ ਹੈ, ਕਿਉਂਕਿ ਕੱਲ ਜਿਹੜਾ ਆਪਾਂ ਜੋੜਾ ਪਾਇਆ ਸੀਗਾ ਜਨਮ ਅਸ਼ਟਮੀ ਦੀ ਆਫਰ ਦੇ ਵਿੱਚ, ਉਹ ਜੋੜਾ ਉਸੇ ਬਾਈ ਨੇ ਪਰਚੇਜ਼ ਕਰਿਆ ਆਪਣੇ ਤੋਂ। ਬਾਕੀ ਭਰਾ ਦਾ ਤਹਿ ਦਿਲੋਂ ਧੰਨਵਾਦ ਯਾਰ, ਨਹੀਂ ਤਾਂ ਕਈ ਬੰਦੇ ਹੁੰਦੇ ਨਾ ਵੀਰੇ ਸਾਡੇ ਤੋਂ ਜਾਨਵਰ ਲਿਆ ਕੇ ਜੇਕਰ ਉਹਨਾਂ ਕੋਲੇ ਚੰਗੇ ਉੱਡੇ ਆਉਂਦੇ ਨਾ, ਉਹ ਸਾਡਾ ਨਾਮ ਨਹੀਂ ਲੈਂਦੇ, ਉਹ ਕਹਿੰਦੇ ਨੇ ਸਾਡੇ ਆਪਦੇ ਕਬੂਤਰ ਆ, ਦਾਦੇ ਵੇਲਿਆਂ ਦੇ, ਪੜਦਾਦੇ ਵੇਲਿਆਂ ਦੇ, ਠੀਕ ਹੈ। ਪਰ ਯਾਰ ਭਰਾ ਦਾ ਤਹਿ ਦਿਲੋਂ ਧੰਨਵਾਦ, ਠੀਕ ਹੈ, ਜਿਹਨੇ ਆਪਾਂ ਨੂੰ ਇੰਨਾ ਮਾਣ ਬਖਸ਼ਿਆ, ਕਹਿੰਦਾ ਵੀਰੇ ਤੁਹਾਡੇ ਜਾਨਵਰਾਂ ਦਾ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਆਇਆ। ਤੇ ਹੁਣ ਬਾਈ ਆਪਾਂ ਨੂੰ ਛੋਟੀ ਜਿਹੀ ਕਲਿੱਪ ਬਣਾ ਕੇ ਭੇਜੇਗਾ, ਉਹ ਮੈਂ ਆਪਣੇ ਚੈਨਲ ਦੇ ਉੱਤੇ ਲਾਵਾਂਗਾ ਉਹਨਾਂ ਬੰਦਿਆਂ ਵਾਸਤੇ ਜਿਹੜੇ ਬੰਦੇ ਕਹਿੰਦੇ 1000, 2000, 2500, 3000 ਦੇ ਵਿੱਚ ਚੰਗੇ ਕਬੂਤਰ ਨਹੀਂ ਮਿਲਦੇ। ਵੀਰੇ ਸਾਂਭ ਚੰਗੀ ਹੋਵੇ, ਠੀਕ ਹੈ। ਬਾਕੀ ਭਰਾ ਵੀ ਉਹ ਟੌਪ ਖਿਡਾਰੀ ਆ, ਠੀਕ ਹੈ ਜੀ।
ਸਾਂਭ ਪਾਣੀ ਦਾ ਬਾਈ ਨੂੰ ਪਤਾ, ਤਾਂ ਮੇਰਾ ਭਰਾ ਜਾਨਵਰ ਜੀ ਉਹਨਾਂ ਕੋਲੇ ਉੱਡਣਾ ਹੀ ਉੱਡਣਾ। ਤੇ ਜਿਹੜੇ ਬੰਦਿਆਂ ਨੂੰ ਮੇਰਾ ਵੀਰ ਕੁਛ ਨਹੀਂ ਪਤਾ, ਉੱਥੇ ਵੀਰੇ ਤੁਹਾਨੂੰ ਪਤਾ ਸਾਡੇ ਵਰਗੇ ਅਗਲੇ ਯੂਟਿਊਬਰਾਂ ਨੂੰ ਗਾਲਾਂ ਹੀ ਕੱਢਦੇ ਨੇ ਕਿ ਵੀਰੇ ਸਾਨੂੰ ਕਬੂਤਰ ਇਹੋ ਜਿਹੇ ਦੇ ਤੇ ਉਹੋ ਜਿਹੇ ਦੇ ਤੇ। ਤੇ ਆਹ ਸੀਗਾ ਦਰਸ਼ਕੋ ਆਪਣਾ ਮੁਕੰਮਲ ਕਬੂਤਰ ਮਰਾਬ ਵਾਲੇ ਕਬੂਤਰਾਂ ਦੇ ਵਿੱਚੋਂ। ਹੁਣ ਮੈਂ ਤੁਹਾਨੂੰ ਜਿਹੜੀ ਇਹਦੇ ਨਾਲ ਲੱਗੀ ਮਾਦੀ ਆ ਉਹ ਵਿਖਾਉਣਾ, ਤੇ ਤੁਸੀਂ ਬਣੇ ਰਹੋ ਵੀਡੀਓ ਦੇ ਵਿੱਚ। ਹਾਂਜੀ ਵੀ ਦਰਸ਼ਕੋ, ਆ ਕਰ ਸਕਦੇ ਹੋ ਜੀ ਦੀਦਾਰ ਤੁਸੀਂ ਆਪਣੀ ਮਾਦੀ ਦੇ, ਠੀਕ ਹੈ ਜੀ। ਤੇ ਆਪਾਂ ਜਦੋਂ ਜਾਲ ਦੇ ਵਿੱਚ ਛੱਡੀ ਸੀ ਕਬੂਤਰੀ, ਤੁਸੀਂ ਸਟੈਂਡਿੰਗ ਪੋਜੀਸ਼ਨ ਇਹਦੀ ਚੈੱਕ ਕਰ ਲਈ, ਜਾਣੀ ਕਿ ਕਰ ਲਈ ਸੀਗੀ ਕਿਵੇਂ ਕਬੂਤਰੀ ਖੜਦੀ ਸੀਗੀ, ਇਹ ਮੋਢੇ ਆਪਣੇ ਕਿਵੇਂ ਬਾਹਰ ਨੂੰ ਕਰਕੇ, ਠੀਕ ਹੈ। ਕੱਦ ਕਾਠ ਸ਼ਕਲ ਅਕਲ ਤੁਹਾਡੇ ਸਾਹਮਣੇ ਆ, ਤੰਦਰੁਸਤੀ ਤੁਸੀਂ ਚੈੱਕ ਕਰ ਲਈ। ਤੇ ਆਹ ਬਾਈ ਜੀ ਮਾਦੀ ਆਪਣੀ ਦੀ ਅੱਖ ਆ ਜੀ, ਅੱਖ ਦੀ ਮੇਰਾ ਭਰਾ ਚੈੱਕ ਕਰ ਲਓ ਕੁਆਲਿਟੀ, ਬਿਲਕੁਲ ਬਾਈ ਜੀ ਛੋਟਾ ਜਿਹਾ ਵਜੂਦ ਆ, ਹਿੱਕ ਚੌੜੀ, ਪਿੱਛੋਂ ਜਮਾਂ ਐਨ ਬੰਦ। ਤੇ ਆਹ ਸੱਜਣੋ ਮਾਦੀ ਆਪਣੀ ਦਾ ਪੱਲਾ ਜੀ, ਕਰੋ ਚੈੱਕ ਮੇਰਾ ਭਰਾ, ਦੇਖੋ ਜੀ ਕਿੱਡੇ ਨਿੱਘਰ ਚੌੜੇ ਚੌੜੇ ਪੱਲੇ ਨੇ, ਠੀਕ ਹੈ। ਬਾਕੀ ਬਗਲ ਥੋੜੀ ਝਾੜ ਦੇ ਵਿੱਚ ਪਈ ਹੋਈ ਹੈ, ਨਵੇਂ ਫਰ ਆ ਰਹੇ ਨੇ। ਰਹੀ ਗੱਲ ਪੂਛ ਦੀ, ਆ ਤੁਸੀਂ ਚੈੱਕ ਕਰੋ, ਦੇਖੋ ਆਹ ਹੁੰਦੀ ਸੱਜਣੋ ਬਲੱਡ ਲਾਈਨ। ਕਈਆਂ ਨੂੰ ਭੁਲੇਖਾ ਹੋਰ ਨਾ ਗੂੰਦ ਲਾ ਕੇ ਪੂਛ ਜੋੜਤੀ ਹੋਵੇ, ਚੈੱਕ ਕਰ ਲਓ ਮੇਰਾ ਵੀਰ, ਠੀਕ ਹੈ ਜੀ। ਮੁਕੰਮਲ ਫਰ ਹੁੰਦੇ ਨੇ ਜੀ। ਤੇ ਆਹ ਸੱਜਣੋ ਅਗਲਾ ਪੱਲਾ ਜੀ ਆਪਣੀ ਮਾਦੀ ਦਾ, ਚੈੱਕ ਕਰ ਸਕਦੇ ਹੋ। ਬਗਲ ਵੀਰੇ ਝਾੜ ਦੇ ਵਿੱਚ ਪਈ ਹੋਈ ਯਾਰ, ਨਿੱਕੇ ਤੋਂ ਨਿੱਕੇ ਪਿੰਡਾਂ ਅੰਦਰ ਛੱਡ ਦਿਓ ਬੱਚੇ ਯਾਰ, ਜਾਣਗੇ ਨਹੀਂ। ਆ ਲਓ ਜੀ, ਮਾਦੀ ਦੇ ਪੈਰਾਂ ਦੇ ਵਿੱਚ ਵੀ ਹਲਕੇ ਹਲਕੇ ਡੱਕੇ, ਕਬੂਤਰ ਦਾ ਜੋੜ ਵੀ ਬੰਦ ਸੀ, ਆਪਣੀ ਮਾਦੀ ਦਾ ਵੀ ਬੰਦ ਜੋੜ ਆ, ਲਾਲ ਸੁਰਖ ਪੈਰਾਂ ਦੀ ਸੱਜਣੋ ਆਪਣੀ ਇਹ ਮਾਦੀ ਹੈ। ਬਾਕੀ ਅੱਗਿਓਂ ਫਰੰਟ ਚੈੱਕ ਕਰ ਲਓ ਤੇ ਇਸ ਬੰਨਿਓ ਮੇਰਾ ਭਰਾ ਵੇਖ ਸਕਦੇ ਹੋ ਤੁਸੀਂ ਆਪਣੀ ਮਾਦੀ ਨੂੰ। ਤੇ ਆਹ ਸੀਗੀ ਦਰਸ਼ਕੋ ਆਪਣੀ ਮੁਕੰਮਲ ਕਬੂਤਰੀ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਜੋੜਾ ਇਹ ਦੁਬਾਰਾ ਤੋਂ ਜਾਲ ਦੇ ਵਿੱਚ ਤੁਰਦਾ ਫਿਰਦਾ ਛੱਡ ਕੇ ਵਿਖਾਉਣਾ, ਠੀਕ ਹੈ। ਤੇ ਮੇਰਾ ਭਰਾ ਆਪਣਾ ਪਿਆਰਾ ਜਿਹਾ ਮੇਰਾ ਵੀਰ ਤੁਸੀਂ ਕਮੈਂਟ ਲਾਜ਼ਮੀ ਕਰਕੇ ਜਾਣਾ ਆ, ਠੀਕ ਹੈ, ਕਿ ਤੁਹਾਨੂੰ ਆਪਣੇ ਜਾਨਵਰ ਤੇ ਆਪਣੇ ਕਬੂਤਰਾਂ ਦਾ ਰੇਟ ਕਿਹੋ ਜਿਹਾ ਲੱਗਦਾ ਆ, ਠੀਕ ਹੈ। ਠਹਿਰ ਜਾ, ਠਹਿਰ ਜਾ। ਤਾਂ ਹਾਂਜੀ ਵੀ ਦਰਸ਼ਕੋ, ਆ ਤੁਸੀਂ ਆਪਣੀ ਮਾਦੀ ਦੀ ਮੇਰਾ ਭਰਾ ਮੁਕੰਮਲ ਸਟੈਂਡਿੰਗ ਪੋਜੀਸ਼ਨ, ਠੀਕ ਹੈ ਜੀ, ਵਜੂਦ ਚੈੱਕ ਕਰੋ। ਦੇਖੋ ਵੀਰੇ ਏਡੀ ਟੌਪ ਕਬੂਤਰੀ ਮੇਰਾ ਭਰਾ ਵੇਖ ਕੇ ਸਾਨੂੰ ਭੁੱਖ ਲੱਥਦੀ, ਦੇਖੋ ਜੀ, ਠੀਕ ਹੈ ਜੀ। ਜਿੰਨੇ ਮਰਜ਼ੀ ਬੱਚੇ ਉਡਾ ਲਿਓ ਮੇਰਾ ਭਰਾ ਤੁਸੀਂ ਆਪਣੀ ਇਸ ਜੋੜੀ ਦੇ। ਬਾਕੀ ਜੇ ਕੋਈ ਮੇਰਾ ਭਰਾ ਇਹਨਾਂ ਨੂੰ ਉਡਾਉਣ ਦਾ ਇੱਛੁਕ ਹੋਵੇ, ਉਹ ਇਹਨਾਂ ਨੂੰ ਵੀ ਉਡਾ ਸਕਦਾ ਆ। ਤੇ ਹੁਣ ਮੈਂ ਤੁਹਾਨੂੰ ਨਾਲ ਕਬੂਤਰ ਵੀ ਛੱਡ ਕੇ ਵਿਖਾਉਣਾ, ਠੀਕ ਹੈ। ਬਾਕੀ ਤੁਹਾਨੂੰ ਆਪਾਂ ਕਬੂਤਰ ਵੀ ਮੇਰਾ ਭਰਾ ਨਾਲ ਛੱਡ ਕੇ ਵਿਖਾਤਾ। ਤੇ ਆਹ ਸੀਗਾ ਦਰਸ਼ਕੋ ਅੱਜ ਵਾਲਾ ਆਪਣਾ ਟੌਪ ਮੁਕੰਮਲ ਜੋੜਾ। ਬਾਕੀ ਡਿਲੀਵਰੀ ਇਹਨਾਂ ਦੀ ਆਲ ਪੰਜਾਬ ਆ ਜੀ, ਇਸ ਤੋਂ ਇਲਾਵਾ ਦਿੱਲੀ, ਸੋਨੀਪਤ, ਪਾਣੀਪਤ, ਕਰਨਾਲ, ਲਾਸਟ ਬਾਈ ਜੀ ਗੁੜਗਾਉਂ ਤੱਕ ਆਪਣੇ ਜਾਨਵਰ ਜਾਂਦੇ ਨੇ, ਠੀਕ ਹੈ। ਡਿਲੀਵਰੀ ਦੇ ਮੇਰਾ ਭਰਾ ਜਿਹੜੇ ਚਾਰਜਿਸ ਹੋਣਗੇ ਉਹ ਬਾਈ ਜੀ ਐਕਸਟਰਾ ਹੋਣਗੇ। ਬਾਕੀ ਕੋਈ ਵੀ ਦਿਨ ਤਿਉਹਾਰ ਵਾਲੇ ਦਿਨ ਕੋਈ ਵੀ ਫੈਸਟੀਵਲ ਹੋਵੇ, ਠੀਕ ਹੈ ਜੀ, ਉਸ ਦਿਨ ਮੇਰਾ ਭਰਾ ਆਪਾਂ ਤੁਹਾਨੂੰ ਆਫਰ ਦਿਆ ਕਰਾਂਗੇ, ਠੀਕ ਹੈ। ਤੇ ਠੀਕ ਆ ਵੀ ਦਰਸ਼ਕੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਦੇ ਵਿੱਚੋਂ ਕੋਈ ਨਵੇਂ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।